ਮੁੰਡੇ ਦਾ ਵਿਆਹ ਨਹੀਂ ਹੋ ਰਿਹਾ ਸੀ ਤਾਂ ਜਦੋਂ ਕਹਿ ਦਈਏ ਵੀ ਇਹ 16 17 ਜਿਹੜੇ ਵਿਆਹ ਦੇ ਰਿਸ਼ਤੇ ਆਏ ਸੀ ਉਹਨੂੰ, ਕੁੜੀ ਦੇ ਰਿਸ਼ਤੇ ਆਏ ਸੀ, ਉਹਨਾਂ ਨਾਲ ਨਹੀਂ ਹੋ ਸਕਿਆ। ਜਦੋਂ 18ਵਾਂ ਕਹਿ ਦਈਏ 18ਵਾਂ ਰਿਸ਼ਤਾ ਆਇਆ ਤਾਂ ਪਿੰਡ ਦੇ ਵਿੱਚ ਫਿਰ ਵੀ ਭਾਨੀ ਵੱਜੀ, ਰਿਸ਼ਤਾ ਟੁੱਟਦੇ ਟੁੱਟਦੇ ਬਚਿਆ ਮੁੰਡਾ। ਮੁੰਡੇ ਦੀ ਉਮਰ ਵੀ ਬਹੁਤ ਲੰਘਦੀ ਜਾ ਰਹੀ ਸੀ ਤੇ ਕਹਿੰਦੇ ਵੀ ਉਸ ਦਿਨ ਕੀ ਕੀਤਾ, ਐਂਟੀ ਪਾਰਟੀ ਦੇ ਘਰ ਦੇ ਮੂਹਰੇ ਪਟਾਕੇ ਚਲਾਤੇ ਲਾੜੇ ਨੇ। ਲਾੜੇ ਨੇ ਜਦੋਂ ਪਟਾਕੇ ਚਲਾਤੇ, ਉਹਨਾਂ ਨੇ ਇੱਕ ਵੀਡੀਓ ਬਣਾ ਲਈ। ਜਿੱਦੇ ਕਹਿ ਦਈਏ ਮੌਕ ਡਰਿੱਲ ਲੱਗੀ ਸੀ, ਉਹਦੇ ਕੀ ਕੀਤਾ ਉਹਨਾਂ ਨੇ, ਵੀਡੀਓ ਵਾਇਰਲ ਕਰਤੀ, ਲੋਕਾਂ ਮੂਹਰੇ ਭੇਜਤੀ, ਥਾਣੇ 'ਚ ਭੇਜਤੀ ਵੀ ਇਹ ਇੱਕ ਪਾਸੇ ਤਾਂ ਪੰਜਾਬ ਉੱਜੜ ਰਿਹਾ, ਇੱਕ ਪਾਸੇ ਤਾਂ ਇੱਕ ਜੰਗ ਲੱਗਣ ਨੂੰ ਰੈਡੀ ਹੋਈ ਪਈ ਹੈ ਤੇ ਇੱਕ ਪਾਸੇ ਇਹ ਆਤਿਸ਼ਬਾਜ਼ੀਆਂ ਚਲਾਈ ਜਾਂਦੇ ਆ, ਪਟਾਕੇ ਚਲਾਈ ਜਾਂਦੇ ਆ। ਸਾਡੇ ਪਿੰਡ ਨੂੰ ਇਹੋ ਜਿਹਾ ਖੌਫਨਾਕ ਕੰਮ ਕਰ ਰਹੇ ਨੇ ਜਿਹਦੇ ਕਰਕੇ ਸਾਡੇ ਪਿੰਡ ਨੂੰ ਘਾਟਾ ਪੈ ਸਕਦਾ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ ਦੋਸਤੋ? ਥਾਣੇ ਜਦੋਂ ਗੱਲ ਪਹੁੰਚਦੀ ਆ, ਲਾੜੇ ਨੂੰ ਚੱਕਿਆ ਜਾਂਦਾ ਪੁਲਿਸ ਵੱਲੋਂ, ਲਾੜੀ ਨੂੰ ਵੀ ਚੱਕਿਆ ਜਾਂਦਾ ਪੁਲਿਸ ਵੱਲੋਂ ਤੇ ਪਿੰਡ ਦੇ ਵਿੱਚ ਹਾਹਾਕਾਰ ਮਚ ਜਾਂਦੀ ਆ। ਆਜੋ ਸਾਰੀ ਗੱਲ ਪੁੱਛਾਂਗੇ ਉਸ ਲਾੜੇ ਕੋਲੋਂ ਵੀ ਕੀ ਗੱਲਬਾਤ ਹੁੰਦੀ ਹੈ, ਕਿਵੇਂ ਰਾਜੀਨਾਮਾ ਹੋਇਆ। 60,000 ਦੇ ਪਟਾਕੇ ਸੀਗੇ, 2-2.5 ਲੱਖ ਰੁਪਇਆ ਉਹਦਾ ਮੁੰਡੇ ਦਾ ਥਾਣੇ ਦੇ ਵਿੱਚ ਹੀ ਲੱਗ ਗਿਆ। ਕਹਿੰਦੇ 60,000 ਦੇ ਪਟਾਕੇ, 2.5 ਲੱਖ ਰੁਪਇਆ ਲੈ ਕੇ ਖਹਿੜਾ ਛੁੱਟਿਆ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ, ਆਜੋ ਦੱਸਦੇ ਹਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਗੱਲਬਾਤ ਸਾਰੀ ਕੀ ਹੋਈ ਹੈ। ਕਹਿੰਦੇ ਮਸਾਂ ਮਸਾਂ ਮੁੰਡੇ ਦਾ ਵਿਆਹ ਹੋਇਆ ਸੀ ਤੇ ਵਿਆਹ ਦੇ ਵਿੱਚ ਇਹੋ ਜਿਹਾ ਕਾਰਨਾਮਾ ਕੀ ਹੋਇਆ, ਕੀ ਇਹੋ ਜਿਹੀ ਗੱਲਬਾਤ ਹੋਈ ਕਿ ਸਾਰਾ ਪੰਜਾਬ ਤੇ ਸਾਰਾ ਪਿੰਡ ਫਾਹੇ ਟੰਗਿਆ ਗਿਆ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ ਦੋਸਤੋ? ਇਸ ਬੰਦੇ ਦਾ ਵਿਆਹ ਸੀਗਾ ਤੇ ਗੱਲਬਾਤ ਕਰਾਂਗੇ ਤੇ ਇਹਦਾ ਦੋਸਤ ਆ, ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਗੱਲਬਾਤ ਹੋਈ ਹੈ ਬਈ, ਸਾਰਾ ਮਸਲਾ ਕੀ ਹੈ?
ਗੱਲ ਇਹ ਹੋਈ ਹੈ ਬਈ, ਮੇਰਾ ਵਿਆਹ ਸੀ, ਮਸਾਂ ਮਸਾਂ ਹੀ ਹੋਇਆ ਸੀ ਤੇ ਚਾਅ ਨਹੀਂ ਸੀ ਚੱਕਿਆ ਜਾਂਦਾ ਤੇ ਗਵਾਂਢੀਆਂ ਤੋਂ ਮਿਰਚਾਂ ਲੱਗੀਆਂ।
ਹੂੰ। ਹੂੰ।
ਮਿਰਚਾਂ ਕੀ ਐਂ ਲੱਗੀਆਂ, ਗਵਾਂਢੀਆਂ ਨੇ ਪਹਿਲਾਂ ਭਾਨੀਆਂ ਬਹੁਤ ਮਾਰੀਆਂ, 15 16 ਭਾਨੀਆਂ ਮਾਰਤੀਆਂ।
ਹੂੰ।
ਸਾਡੇ ਘਰੋਂ ਚਾਹ ਤੇ ਬਿਸਕੁਟ ਖਾ ਕੇ ਮੁੜ ਜਾਂਦੇ ਸੀਗੇ।
ਹੂੰ।
ਜਦੋਂ ਪਹਿਲਾਂ ਗੱਲਬਾਤ ਪੱਕੀ ਹੋ, ਮੰਨ ਲਾ ਵੀ ਸਾਡਾ ਐਂ ਹੋ ਜਾਂਦਾ ਵੀ ਬਸ ਯਾਰ ਪੰਜਾਂ ਚਾਰਾਂ ਦਿਨਾਂ ਨੂੰ ਸ਼ਗਨ ਪੈ ਜਾਊਗਾ, ਵੀ ਕਹਿੰਦੇ ਜਾ ਕੇ ਤੁਹਾਨੂੰ ਦੱਸਦੇ ਆ।
ਹੂੰ। ਹੂੰ।
ਜਦੋਂ ਮੇਰੇ ਸਾਲੇ ਉੱਥੋਂ ਨਿਕਲਦੇ ਸੀ, ਨਿਗਾਹ ਰੱਖਦੇ ਸੀਗੇ, ਉਹਦੀ ਅਗਲੇ ਨੂੰ ਕਹਿੰਦੇ ਸੀ ਵੀ ਇਹ ਤਾਂ ਨਸ਼ੇੜੀ ਹੈ, ਇਹ ਤਾਂ ਐਂ ਆ, ਉਹ ਤਾਂ ਐਂ ਆ, ਇਹ ਚੰਗੇ ਨਹੀਂ ਬੰਦੇ, ਤੇ ਉੱਥੇ ਹੀ ਭਾਨੀ ਵੱਜ ਜਾਂਦੀ ਸੀ।
ਹੂੰ। ਹੂੰ।
15 ਰਿਸ਼ਤੇ ਇਹ ਗੱਲ ਹੋਏ, ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਤਾਂ ਘਰੋਂ ਬਿਸਕੁਟ ਖਵਾ ਕੇ, ਬਰਫੀ ਖਵਾ ਕੇ, ਚਾਹ ਪਿਆ ਕੇ ਮੋੜ ਦਿੰਦੇ ਆ। ਸਾਡੀ ਤਾਂ ਘੱਟੋ ਘੱਟ ਵੀ ਗੱਟਾ ਖੰਡ ਦਾ ਲੱਗ ਗਿਆ ਸੀਗਾ ਰਿਸ਼ਤੇ ਰਿਸ਼ਤਿਆਂ 'ਚ ਹੀ।
ਹੂੰ। ਹੂੰ।
ਫਿਰ ਸਾਨੂੰ ਕਿਸੇ ਨੇ ਦੱਸਿਆ ਵੀ ਭਾਈ ਤੁਸੀਂ ਬਾਹਰ 'ਚ ਖੜ੍ਹੇ ਹੋ।
ਹੂੰ।
ਮੈਂ ਕਿਹਾ ਵੀ ਕੀ ਗੱਲ ਆ? ਕਹਿੰਦਾ ਤੁਹਾਡੇ ਜਿਹੜੇ ਗੁਆਂਢੀ ਆ ਬੰਦੇ, ਤੁਹਾਡੇ ਰਿਸ਼ਤੇਦਾਰਾਂ ਨੂੰ ਜਿਹੜੇ ਤੁਹਾਡੇ ਘਰੋਂ ਵੇਖ ਕੇ ਜਾਂਦੇ, ਘੇਰ ਕੇ ਉਹਨਾਂ ਨੂੰ ਨਾਲ ਦੀ ਨਾਲ ਹੀ ਉਹ ਮਾਰ ਦਿੰਦੇ ਆ ਭਾਨੀ।
ਭਾਨੀ ਮਾਰ ਦਿੰਦੇ। ਹੂੰ।
ਹਾਂ, ਕਹਿੰਦਾ ਦੋ ਚਾਰ ਇਹ ਘਰ ਤੁਸੀਂ ਛੁਡਾ ਕੇ ਗਾਂਹ ਤੁਸੀਂ ਲੰਘ ਜਾਓਗੇ ਤੇ ਗਾਂਹ ਤੁਹਾਡੇ ਕੋਈ ਬੰਦਾ ਭਾਨੀ ਨਹੀਂ ਮਾਰੂਗਾ।
ਅੱਛਾ, ਇਹ ਜਿਹੜੀ ਗੱਲ ਇਹ ਕਹਿ ਰਿਹਾ ਵੀ ਭਾਨੀ ਮਾਰਦੇ ਪਿੰਡ ਦੇ ਵਿੱਚ, ਮਾਰਦੇ ਸੀ ਭਾਨੀਆਂ?
ਬਈ ਬਹੁਤ ਭਾਨੀਆਂ ਮਾਰਦੇ ਸੀ। ਜਿਵੇਂ ਕਿ ਮੈਂ ਤਾਂ ਹੁਣ ਇਹਦਾ ਯਾਰ ਬੇਲੀ ਆਂ, ਬਚਪਨ ਤੋਂ ਨਾਲ ਰਿਹਾ।
ਹੂੰ।
ਮੈਂ ਬਹੁਤ ਦੇਖਿਆ ਮਤਲਬ ਵੀ ਕਈ ਸਾਡੇ ਵੀ ਯਾਰ ਦੋਸਤ ਸੀਗੇ ਅੱਗੇ ਜਿਨ੍ਹਾਂ ਨਾਲ ਨਹੀਂ ਸੀ ਬਣਦੀ, ਉਹ ਵੀ ਐਂ ਹੀ ਕਰਦੇ ਸੀ। ਜਦੋਂ ਵੀ ਬਾਈ ਦਾ ਰਿਸ਼ਤਾ ਹੁੰਦਾ ਸੀ, ਉਹਨਾਂ ਨੇ ਕੀ ਕਰਨਾ, ਬੰਦੇ ਦਾ ਕੰਟੈਕਟ ਵਗੈਰਾ ਭਾਲ ਕੇ ਜਾਂ ਤਾਂ ਫਿਰ ਉਦੋਂ ਭਾਨੀ ਮਾਰ ਦੇਣੀ, ਜਾਂ ਜਦੋਂ ਘਰ ਚੋਂ ਨਿਕਲਦੇ ਸੀ ਅੱਗੇ ਬੱਸ ਸਟੈਂਡ ਕੋਲੇ ਜਾ ਕੇ ਉੱਥੇ ਘੇਰ ਕੇ ਉੱਥੇ ਭਾਨੀ ਮਾਰ ਦੇਣੀ। ਮਤਲਬ ਕੁੱਲ ਮਿਲਾ ਕੇ ਉਹ ਚਾਹੁੰਦੇ ਨਹੀਂ ਸੀ ਵੀ ਇਹਦਾ ਵਿਆਹ ਹੋਵੇ, ਵੀ ਉਹ ਇਹਦੇ ਤੇ ਪਤਾ ਨਹੀਂ ਕੋਈ ਬਚਪਨ ਤੋਂ ਹੀ ਕੋਈ ਦੁਸ਼ਮਣੀ ਸੀ ਖਰੇ ਊਂ ਕੋਈ ਵੈਰ ਵਿਰੋਧ ਸੀ, ਕਿਉਂਕਿ ਇਹਦੇ ਸਾਰੇ ਭਰਾਵਾਂ ਦਾ ਵਿਆਹ ਹੋ ਚੁੱਕਿਆ ਬਈ, ਦੋ ਭਰਾ ਇਹ ਤੇ ਇਹ ਤਿੰਨ ਭੈਣਾਂ, ਸਾਰਿਆਂ ਦਾ ਵਿਆਹ ਹੋ ਚੁੱਕਿਆ। ਇਹ ਇਕੱਲਾ ਮੁੰਡਾ ਰਹਿ ਗਿਆ ਜਿਹਦਾ ਵਿਆਹ ਨਹੀਂ ਸੀ ਹੋ ਰਿਹਾ, ਉਮਰ ਵੀ ਬੀਤਦੀ ਜਾ ਰਹੀ ਸੀ। ਲੋਕ ਭਾਨੀਆਂ ਮਾਰ ਦਿੰਦੇ ਸੀ, 16 17 ਰਿਸ਼ਤੇ ਵੀ ਬਣਦੇ ਬਣਦੇ ਟੁੱਟੇ ਆ ਇਹਦੇ।
ਹੂੰ। ਅੱਛਾ, ਕਿੰਨੀ ਉਮਰ ਹੋਈ ਤੇਰੀ?
ਮੇਰੀ 35 ਸਾਲ।
ਤੇ ਪਿੰਡ ਦੇ ਵਿੱਚ ਹੋਰ ਵੀ ਭਾਨੀ ਮਾਰਦੇ ਸੀ? ਕਿਹੜੇ ਕਿਹੜੇ ਲੋਕ ਸੀਗੇ ਜਿਹੜੇ ਭਾਨੀ ਮਾਰਦੇ, ਪਤਾ ਤੈਨੂੰ?
ਪਿੰਡ ਦੇ ਵਿੱਚ ਬਾਹਲੇ ਤਾਂ ਗੁਆਂਢ ਵੀ ਸੀ ਸਾਡੇ ਤੇ।
ਹੂੰ।
ਜਦੋਂ ਐਤਕੀ ਹੁਣ ਅਸੀਂ ਜਦੋਂ 16ਵਾਂ ਰਿਸ਼ਤਾ ਮੈਂ ਵੇਖਿਆ ਆਇਆ, ਮੈਨੂੰ ਜਦੋਂ ਪਤਾ ਲੱਗ ਗਿਆ, ਇੱਕ ਤਾਂ ਮੈਂ ਇਹਨੂੰ ਖੜਾਤਾ ਗਾਂਹ, ਜਿਵੇਂ ਹੁਣ ਸਾਡੇ ਮੋੜ ਪੈਂਦਾ ਜਿਵੇਂ ਥੋੜ੍ਹੀ ਵਾਟ ਜਾ ਕੇ, ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਮੋੜ ਤੇ ਖੜਦਾ ਜਾ ਕੇ ਹਨਾ।
ਹੂੰ ਹੂੰ ਹੂੰ
ਇਹਨੇ ਚੱਲ ਮੋੜ ਰੁਮਾਲ ਰਮੂਲ ਜਿਹਾ ਬੰਨਿਆ, ਠੰਡ ਦੇ ਦਿਨ ਸੀ, ਲੋਈ ਲੈ ਲਈ ਉੱਤੇ ਤੇ ਉੱਥੇ ਬਹਿ ਗਿਆ ਜਾ ਕੇ ਮੋੜ ਤੇ। ਇੱਧਰੋਂ ਜਦੋਂ ਉਹ ਨਿਕਲੇ, ਮੈਂ ਬਾਹਰ ਚ ਮੈਂ ਖੜ ਗਿਆ।
ਹੂੰ
ਜਦੋਂ ਉਹ ਸਾਡੇ ਘਰ ਲੰਘ ਗਏ, ਬਾਹਰ ਚੋਂ ਖੜੇ ਸੀ ਬੰਦੇ, ਉਹਨਾਂ ਦੀਆਂ ਬੁੜੀਆਂ ਬੰਦੇ ਸਾਰੇ ਹਨਾ।
ਹੂੰ ਹੂੰ ਹੂੰ
ਜਦੋਂ ਉਹ ਘਰ ਲੰਘ ਗਏ ਸਾਡੇ ਤੇ ਗਾਂਹ ਜਾ ਕੇ ਇਹ ਖੜਾ ਸੀ, ਗਾਂਹ ਜਿਹੜੇ ਹੋਰ ਸੀ ਤਿੰਨ ਚਾਰ ਘਰ ਜਿਹੜੇ ਮਾਰਦੇ ਭੰਨ, ਉਹ ਉਦੋਂ ਉੱਥੋਂ ਲੰਘ ਗਏ ਸਾਡੀਆਂ ਅੱਖਾਂ 'ਚੋਂ।
ਹੂੰ ਹੂੰ
ਅਗਲੇ ਲੈ ਕੇ ਲੰਘ ਗਏ ਗੱਲ ਉਹ।
ਹੂੰ
ਤੇ ਵਿਆਹ ਵੀ ਅਸੀਂ ਸਿੱਧਾ ਹੀ ਉਹਨਾਂ ਨੂੰ ਕਹਤਾ ਬਾਈ ਵੀ ਅਸੀਂ ਵਿਆਹ ਛੇਤੀ ਛੇਤੀ ਕੋਈ ਲੈਣਾ। ਉਹ ਕਹਿੰਦੇ ਵੀ ਕਿਉਂ ਲੈਣਾ? ਮੈਂ ਕਿਹਾ ਵੀ ਉਮਰ ਵੇਖ ਲਓ, ਸਾਨੂੰ ਕੋਈ ਬਾਹਲਾ ਤੇ ਪੈਸੇ ਧੇਲੇ ਦਾ ਨਹੀਂ ਬਾਹਲਾ ਕੋਈ ਹੋਰ ਨਹੀਂ, ਅਸੀਂ ਚੁੰਨੀ ਚੜਾ ਕੇ ਲਿਆਵਾਂਗੇ।
ਹੂੰ ਹੂੰ ਹੂੰ
ਉਹ ਕਹਿੰਦੇ ਨਹੀਂ ਵੀ ਅਸੀਂ ਵਿਆਹ ਕਰਾਂਗੇ। ਅਸੀਂ ਕਿਹਾ ਚੱਲ ਠੀਕ ਆ, ਕੋਈ ਨਹੀਂ ਕਰ ਦੋ।
ਅੱਛਾ।
ਜਦੋਂ ਗੱਲਬਾਤ ਹੋ ਗਈ ਸਾਰੀ ਤੇ ਉਹਨਾਂ ਨੂੰ ਪਿੰਡ ਦਾ ਪਤਾ ਹੀ ਨਹੀਂ ਲੱਗਿਆ।
ਹੂੰ
ਠੀਕ ਹੈ, ਜਦੋਂ ਪਿੰਡ ਦਾ ਨਹੀਂ ਪਤਾ ਲੱਗਿਆ ਸਾਰਾ ਕੁਝ, ਅਸੀਂ ਹਲਵਾਈ ਵਗੈਰਾ ਜਿੰਨਾ ਕਿ ਕੜਾਹੀ ਚੜਾ ਲਈ, ਜਿੱਦੇ ਕੜਾਹੀ ਚੜਾ ਲਈ ਇਹਨਾਂ ਨੂੰ ਪਿੰਡ ਦਾ ਪਤਾ ਲੱਗ ਗਿਆ, ਜਾ ਕੇ ਇਹਨਾਂ ਨੇ ਰੁਪਈਆ ਫੜਾਤਾ।
ਹੂੰ ਹੂੰ
ਫੇਰ ਭਾਨੀ ਮਾਰਤੀ ਵੀ ਤਾਂ ਆਏ ਆ ਨਸ਼ੇੜੀ ਆ ਫਲਾਨਾ ਧੌਂਕਾ, ਕੁੜੀ ਦਾ ਪਿਓ ਪੈਰਾਂ ਤੇ ਪਾਣੀ ਨਾ ਪੈਣ ਦੇਵੇ, ਮੈਂ ਤਾਂ ਰਿਸ਼ਤਾ ਹੀ ਨਹੀਂ ਕਰਨਾ ਇੱਥੇ, ਸਾਨੂੰ ਤਾਂ ਟਾਈਮ ਨਾਲ ਪਤਾ ਲੱਗ ਗਿਆ, ਅਸੀਂ ਹੋਰ ਥਾਂ ਤੋਰ ਦਾਂਗੇ, ਅਸੀਂ ਉਹ ਕਰ ਦਾਂਗੇ।
ਹੂੰ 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 ਹੂੰ
ਮੈਂ ਕਿਹਾ ਯਾਰ ਇਹ ਤਾਂ ਹੋਰ ਥਾਂ ਤੋਰ ਦੇਣਗੇ ਤੇ ਮੈਂ ਹੋਰ ਥਾਂ ਕਿਹਦੇ ਨਾਲ ਤੋਰੂੰਗਾ, ਮੈਨੂੰ ਤਾਂ ਮੁੜ ਕੇ ਰਿਸ਼ਤਾ ਨਹੀਂ ਹੋਣਾ ਛੇਤੀ ਹੈ ਨਾ, ਪਹਿਲਾਂ ਮਸਾਂ ਹੋਇਆ।
ਹੂੰ
ਫਿਰ ਭਾਈ ਅਸੀਂ ਗੱਲਬਾਤ ਕੀਤੀ ਸਾਡੇ ਪਿੰਡੋਂ ਸਰਪੰਚ ਮੈਂਬਰ ਤੇ ਆਪਦੇ ਗੱਲਬਾਤ ਕਰਕੇ ਅਸੀਂ ਉੱਥੇ ਲੈ ਕੇ ਗਏ।
ਹੂੰ ਹੂੰ।
ਜਦੋਂ ਉੱਥੇ ਲੈ ਕੇ ਗਏ ਅਸੀਂ ਤੇ <clears throat> ਗੱਲਬਾਤ ਕੀਤੀ, ਉਹ ਕਹਿੰਦਾ ਵੀ ਐਂ ਕਰਕੇ, ਮੈਂ ਸਿੱਧਾ ਹੀ, ਅਸੀਂ ਦੋਨੇ ਸੀਗੇ, ਇਹਨੇ ਸਿੱਧਾ ਹੀ ਕਹਿਤਾ, ਕਹਿੰਦਾ ਵੀ ਹਾਂ।
ਨਾਲ ਸੀ ਇਹਦੇ?
ਹਾਂਜੀ ਬਈ, ਨਾਲ ਸੀ।
ਇਹਨੇ ਜਦੋਂ ਸਿੱਧਾ ਹੀ ਕਹਿਤਾ, ਕਹਿੰਦਾ ਸਾਡੇ ਗੁਆਂਢੀਆਂ ਨੇ ਸੁਣੀ ਇਹ ਗੱਲ ਕਹੀ ਆ, ਆਹ ਨਾਂ ਗਾ ਵੀ ਇੰਨੇ ਨਾ ਬੰਦੇ ਹੋਣਗੇ, ਕਹਿੰਦੇ ਵੀ ਆਹ ਨਾਂ ਦਾ ਆਇਆ। ਉਹ ਕਹਿੰਦਾ ਬਈ ਉਹਨਾਂ ਨੇ ਜਾਣ ਕੇ ਰੁਪਈਆ ਫੜਾਉਂਦੇ ਆ, ਲੈ ਅਸੀਂ ਮੂੰਹ ਤੇ ਸੱਦ ਲੈਂਦੇ, ਕਹਿ ਕੇ ਦਿਖਾ ਦਿੰਦੇ ਇੱਕ ਵਾਰੀ ਵੀ ਉਹ।
ਬਈ ਅਸੀਂ ਕਿਹਾ ਵੀ ਸਾਨੂੰ ਉਹ ਬੰਦਾ ਦਿਖਾ ਦਿਓ ਜਿਹਨੇ ਤੁਹਾਨੂੰ ਭਾਨੀ ਮਾਰੀ ਆ, ਵੀ ਸਾਨੂੰ ਉਹ ਬੰਦਾ ਮੂੰਹ ਤੇ ਕਰਾ ਦਿਓ ਜਿਹਨੇ ਭਾਨੀ ਮਾਰੀ ਆ, ਵੀ ਐਂ ਆ ਜਿਉਂ ਆ, ਵੀ ਕੋਈ ਸਬੂਤ ਦੇ ਦੇ ਵੀ ਬੰਦਾ ਨਸ਼ੇੜੀ ਆ ਜਾਂ ਗਲਤ ਕੰਮ ਕਰਦਾ, ਕੁਛ ਵੀ ਇੱਕ ਸਬੂਤ ਦੇ ਦੇ, ਅਸੀਂ ਰਿਸ਼ਤਾ ਨਹੀਂ ਕਰਦੇ।
ਹੂੰ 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 ਹੂੰ
ਉਹ ਬੰਦੇ ਬੇਫਾਲਤੂ ਮਤਲਬ ਝੂਠੀਆਂ ਗੱਲਾਂ ਸੁਣਾ ਸੁਣਾ ਕੇ ਅੱਗੇ ਰਿਸ਼ਤਾ ਤੋੜਨ ਦੀ ਗੱਲ ਕਰ ਰਹੇ ਸੀ ਇਹਦੇ।
ਹੂੰ
ਪਰ ਫਿਰ ਵੀ ਰੱਬ ਦੀ ਸੁੱਖ ਨਾਲ ਘਰ ਦੇ ਮੰਨ ਗਏ, ਸਾਰੇ ਕੁਝ ਹੋ ਗਿਆ ਵੀ ਇਹਦਾ ਵਿਆਹ ਵਧੀਆ ਮੰਨ ਗਏ ਉਹ। ਅਸੀਂ ਵਿਆਹ ਪੂਰਾ ਬਈ ਚਾਅ ਨਾਲ ਕੀਤਾ ਸਾਰਾ, ਬਰਾਤ ਗਏ, ਬਰਾਤ ਵਧੀਆ ਲਿਆਂਦੀ। ਆ ਕੇ ਗੱਲ ਇਹ ਆਈ ਵੀ 7-6 ਤਰੀਕ ਸੀ ਮੈਨੂੰ ਲੱਗਦਾ ਇਹਦੇ ਵਿਆਹ ਦੀ, 7 ਤਰੀਕ ਨੂੰ ਬਰਾਤ ਸੀ ਇਹਦੀ, ਰਾਤ ਨੂੰ ਆਏ।
ਹੂੰ ਹੂੰ
ਸਾਨੂੰ ਨਹੀਂ ਪਤਾ ਸੀ ਵੀ ਉਧਰ ਜੰਗ ਜੁੰਗ ਦਾ ਕੰਮ ਚੱਲ ਰਿਹਾ, ਮੌਕ ਡਰਿਲ। ਮੋਦੀ ਦੁਆਰਾ ਇਹ ਬਿਆਨ ਆਏ ਵੀ ਅੱਜ ਰਾਤ ਨੂੰ ਵੀ ਮੌਕ ਡਰਿਲ ਲੱਗਣੀ ਹੈ, ਵੀ ਲਾਈਟਾਂ ਸਾਰੀਆਂ ਬੰਦ।
ਆ ਪਤਾ ਤੂੰ ਪਹਿਲਾਂ ਦਾ ਸੀਗਾ ਕੰਮ।
ਹਾਂ, ਵੀ ਕਈ ਸ਼ਹਿਰਾਂ 'ਚ।
ਆਹ ਤਾਂ 2 ਦਿਨ ਪਹਿਲਾਂ ਯਾਰ ਵਿਆਹ ਹੋਇਆ, ਅਸੀਂ ਵਿਆਹ ਹੋ ਕੇ ਪਟਾਕੇ ਚਲਾ ਕੇ ਉਹਨਾਂ ਦੇ 12 ਬੋਰਾਂ 'ਚ ਥਾਪੀਆਂ ਮਾਰੀਆਂ ਜਿਨ੍ਹਾਂ ਸਾਡੇ ਭਾਨੀ ਮਾਰੀ ਸੀ ਇਹ, ਮੈਂ ਤੇ ਦੋ ਹੋਰ ਸੀ ਮੁੰਡੇ।
ਹੂੰ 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 ਅੱਛਾ, ਹਾਂ।
ਹਾਂਜੀ ਹਾਂਜੀ ਹਾਂ, ਭਾਨੀ ਮਾਰੀ। ਪਰ ਲੋਕਾਂ ਨੇ ਕੀ ਕੀਤਾ ਵੀ ਪਟਾਕਿਆਂ ਦੀ ਵੀਡੀਓ ਬਣਾ ਲਈ।
ਹੂੰ
ਜਿੱਦਣ ਮੌਕ ਡਰਿਲ ਲੱਗ ਗਿਆ, ਉਹਨਾਂ ਨੇ ਚੱਕ ਕੇ ਵਾਇਰਲ ਕਰ ਲਈ ਵੀ ਉਹਨਾਂ ਨੇ ਜਾ ਕੇ ਪੁਲਿਸ ਵਾਲਿਆਂ ਨੂੰ ਇਦਾਂ, ਹਾਂ ਹਾਂ, ਵੀ ਲੋਕਾਂ ਨੇ ਪੁਲਿਸਾਂ ਨੂੰ ਗੁੰਮਰਾਹ ਕੀਤਾ ਵੀ ਇਹ।
ਵੀ ਇਹ ਲੋਕਾਂ ਨੂੰ ਮਰਾਉਣ ਤੇ ਹੋਏ ਵਿਆ ਵੀ ਇਹ ਪਟਾਕੇ ਚਲਾਈ ਜਾਂਦੇ ਵਿਆਹ।
ਫਿਰ ਵੀ ਕੀ, ਅਸੀਂ ਬਰਾਤ ਲੈ ਕੇ ਆਏ ਜਦੋਂ ਰਾਤ ਨੂੰ, ਅਸੀਂ ਇਹ ਬਰਾਤ ਲੈ ਕੇ ਆਏ, ਨੱਚੀ ਗਾਈ ਜਾਂਦੇ ਸੀ ਅਸੀਂ। ਮੈਂ ਤੇ ਇਹਨੂੰ ਸੱਦਿਆ, ਮੈਂ ਇਹਨੂੰ ਕਿਹਾ ਆ ਜਾ ਯਾਰ ਲਾੜਿਆ, ਵੀ ਆਪਾਂ ਪਟਾਕੇ ਛੱਡ ਕੇ ਆਉਣੇ ਆ ਗਵਾਂਢੀਆਂ ਦੇ ਜਿਹੜੇ ਮੈਂ ਕਿਹਾ ਸੀਗੇ ਹਨਾ, ਵੈਦ ਵਿਰੋਧ ਕੱਢ ਕੇ ਆਉਣੇ ਆ।
ਹੂੰ ਹੂੰ
ਅਸੀਂ ਬਈ ਜਿੰਨੇ ਪਟਾਕੇ ਲਏ ਸੀ ਸਾਰੇ ਛੱਤ ਤੇ ਲੈ ਗਏ ਦੋਵੇਂ ਤਿੰਨੇ ਜਣੇ ਚੱਕ ਕੇ ਅਸੀਂ, ਪਰ ਕੋਈ ਨਹੀਂ ਦੇਖਿਆ। ਇਸ ਤਾਂ ਸਿੱਧੇ ਕਰਤੇ ਉੱਤੇ ਨੀਵੇਂ ਗਵਾਂਢੀਆਂ ਦੇ ਘਰਾਂ ਵੱਲ ਪਟਾਕੇ ਪਟੂਕੇ ਛੱਡ ਤੇ ਅਸਤ ਉਸਤ ਬਾਜੀਆਂ ਜੀ। ਫਿਰ ਕੀ, ਉਹਨਾਂ ਨੇ ਵੀਡੀਓ ਵੀਡੀਓ ਬਣਾ ਲਈ ਚੱਲ ਪਟਾਕਿਆਂ ਦੀ, ਠੀਕ ਹੈ ਜੀ। ਉਹੀ ਫਿਰ 2-3 ਦਿਨ ਬਾਅਦ ਮੌਕ ਡਰਿਲ ਲੱਗ ਗਿਆ ਤੇ ਉਹਨਾਂ ਨੇ ਚੱਕ ਕੇ ਉਹ ਵੀਡੀਓ ਇੰਸਟਾ ਤੇ ਪੋਸਟ ਕਰਤੀ। ਜਨਤਾ ਨੇ ਚੱਕ ਕੇ ਮੀਮਸ ਬਣਾਤੇ ਵੀ ਇਹਨਾਂ ਨੂੰ ਵੀ ਦੁਨੀਆਦਾਰੀ ਦੀ ਹੈ ਨਹੀਂ, ਇਹਨਾਂ ਨੂੰ ਪੰਜਾਬ ਦੀ ਹੈ ਨਹੀਂ, ਹਨਾ, ਪੰਜਾਬ 'ਚ ਇਹ ਹੋ ਰਿਹਾ, ਉਹ ਹੋ ਰਿਹਾ, ਵੀ ਪਿੰਡ 'ਚ ਇਹ ਹੋ ਰਿਹਾ। ਬਲਕਿ ਉਹ ਵੀਡੀਓ, ਸਾਡਾ ਤਾਂ ਵਿਆਹ ਹੀ 2 ਦਿਨ ਪਹਿਲਾਂ ਸੀ, ਸਾਡਾ ਤਾਂ ਵਿਆਹ ਹੀ 2 ਦਿਨ ਪਹਿਲਾਂ ਸੀ।
ਹੂੰ
ਗੁਆਂਢੀਆਂ ਨੇ ਖਾਰ ਕੱਢਣ ਕਰਕੇ ਵੀਡੀਓ ਚੜਾਤੀ ਤੇ ਪੁਲਿਸ ਵਾਲਿਆਂ ਤੋਂ ਰਿਪੋਰਟ ਲਿਖਾਤੀ ਵੀ ਇਹ ਬੰਦਿਆਂ ਨੇ ਵੀ ਇਸ ਦਿਨ ਪਟਾਕੇ ਚਲਾਏ ਆ, ਜਦ ਕਿ ਸਰਪੰਚ ਮੈਂਬਰ ਸਾਰੇ ਗਵਾਹ ਸੀ ਵੀ ਉਸ ਦਿਨ ਦੀ ਉਹ ਵੀਡੀਓ ਨਹੀਂ, ਉਹ ਮੌਕ ਡਰਿਲ ਤੋਂ ਪਹਿਲਾਂ ਦਾ ਵਿਆਹ ਸਾਡਾ।
ਹੂੰ ਹੂੰ
ਉਹਨਾਂ ਨੇ ਵੈਰ ਵਿਰੋਧ ਕੱਢਣ ਲਈ ਵੀ ਅਸੀਂ ਹੁਣ ਇੰਨੇ ਪਟਾਕੇ ਲਿਆਉਣੇ, ਅਸੀਂ ਤਾਂ ਚਲਾਉਣੀ ਆ, 2 ਦਿਨ ਬਾਅਦ ਜੰਗ ਲੱਗ ਜੂ, ਸਾਨੂੰ ਕੀ ਪਤਾ। ਉਹਨਾਂ ਨੇ ਚੱਕ ਕੇ ਗਲਤ ਅਫਵਾਹ ਪਾਤੀ।
ਅੱਛਾ, ਫੇਰ?
ਫਿਰ ਕੀ ਬਈ ਅਸੀਂ ਪਟਾਕੇ ਚਲਾਏ ਸੀਗੇ, ਸਾਡੇ ਕੋਲੇ ਪੈਸੇ ਸੀਗੇ, ਅਸੀਂ ਪਟਾਕੇ ਲਿਆਂਦੇ।
ਹੂੰ ਹੂੰ
ਪਟਾਕੇ ਜਦੋਂ ਚਲਾਏ ਸਾਰਾ ਕੁਝ ਕਰ ਲਿਆ, ਠੀਕ ਹੈ ਨਾ।
ਹੂੰ
ਤੇ ਸਾਡੀ ਤਾਂ ਅਗਲੇ ਦੀ ਹਿੱਕ ਤੇ ਦੀਵਾ ਬਾਲਣਾ ਸੀ ਜਦੋਂ ਸਾਡੇ ਬਾਲਦੇ ਸੀ ਅਗਲੇ, ਠੀਕ ਹੈ।
ਹੂੰ
ਅਗਲੇ ਕਰਦੇ ਸੀ ਵੀ ਅਸੀਂ ਵਿਆਹ ਨਹੀਂ ਹੋਣ ਦੇਣਾ, ਅਸੀਂ ਕਰਾ ਲਿਆ।
ਹੂੰ। ਦੋਸਤੋ, ਇਹ ਉਹ ਮੁੰਡੇ ਆ, ਇਹ ਮੁੰਡਾ ਲਾੜਾ ਸੀਗਾ ਤੇ ਇਹ ਇਹਦਾ ਦੋਸਤ ਆ। ਕਹਿੰਦੇ ਪਿੰਡ ਦੇ ਵਿੱਚ ਜਦੋਂ ਇਹਦਾ ਵਿਆਹ ਹੁੰਦਾ ਨਹੀਂ ਸੀਗਾ, ਭਾਨੀ ਮਾਰ ਦਿੰਦੇ ਸੀ ਲੋਕ, ਤੇ ਜਦੋਂ ਵਿਆਹ ਨੇੜੇ ਧਰ ਲਿਆ, ਕੋਈ ਬਣ ਗਈ ਇਹਨਾਂ ਦੀ ਗੱਲਬਾਤ ਹੋਈ, ਸੈਟਿੰਗ ਹੋ ਗਈ, ਕਿਸੇ ਦੀ ਭਾਨੀ ਚੱਲੀ ਨਹੀਂ ਤੇ ਇਹਦਾ ਵਿਆਹ ਹੋ ਗਿਆ। ਕਹਿੰਦੇ ਜਿਹੜੇ ਬੰਦੇ ਐਂਟੀ ਪਾਰਟੀ ਦੇ ਸੀਗੇ, ਉਹ ਨਾ ਕੀ ਕਰਦੇ ਸੀ, ਹਰ ਇੱਕ ਵਿਆਹ ਦੇ ਵਿੱਚ ਇਹਨਾਂ ਦੀ ਚੁਗਲੀ ਕਰ ਦਿੰਦੇ ਸੀਗੇ ਹਨਾ, ਹਰ ਇੱਕ ਭਾਨੀ ਮਾਰ ਦਿੰਦੇ ਸੀ, ਜਿਹਦੇ ਕਰਕੇ ਇਹਦਾ ਵਿਆਹ ਨਹੀਂ ਹੁੰਦਾ ਸੀਗਾ। ਇੱਕ ਦਿਨ ਇਹੋ ਜਿਹੇ ਆਇਆ ਵੀ ਇਹਨਾਂ ਦਾ ਵਿਆਹ 'ਚ ਰਚ ਗਿਆ ਤੇ ਰਾਤ ਨੂੰ ਆ ਕੇ ਇਹਨਾਂ ਨੇ ਪਟਾਕੇ ਚਲਾਤੇ। ਜਿੱਦੇ ਮੋਦੀ ਨੇ ਕਹਿੰਦੇ ਵੀ ਜੰਗ ਜਾਰੀ ਕੀਤੀ ਸੀ, ਕਹਿੰਦੇ ਵੀ ਮੌਕ ਡਰਿੱਲ ਆ, ਰਾਤ ਨੂੰ ਲਾਈਟਾਂ ਬੰਦ ਹੋਣਗੀਆਂ, ਤੇ ਇਹਨਾਂ ਨੇ ਪਟਾਕੇ ਚਲਾਤੇ 2 ਦਿਨ ਪਹਿਲਾਂ।
ਉਹ ਤਾਂ ਦਿਖਾਇਆ, ਸਾਡੇ ਤਾਂ ਪਟਾਕੇ 2 ਦਿਨ ਪਹਿਲਾਂ ਚੱਲੇ ਸੀ।
ਹੈਂ, ਹਾਂ, 2 ਦਿਨ ਪਹਿਲਾਂ ਪਟਾਕੇ ਚੱਲੇ ਸੀਗੇ ਤੇ ਉਹਨਾਂ ਨੇ ਕੀ ਕੀਤਾ, ਵੀਡੀਓ ਬਣਾ ਕੇ ਰੱਖ ਲਈ ਤੇ ਬਾਅਦ ਦੇ ਵਿੱਚ ਇਹਨਾਂ ਨੇ ਜਿੱਦੇ ਮੌਕ ਡਰਿੱਲ ਲੱਗਿਆ ਉਹਦੇ <laughs> ਮੌਕ ਡਰਿੱਲ ਲੱਗੀ ਆ ਉਹਦੇ ਇਹਨਾਂ ਨੇ ਵੀਡੀਓ ਵਾਇਰਲ ਕਰਤੀ ਵੀ ਪਰਚਾ ਦਰਜ ਕਰਵਾਤਾ ਇਹਨਾਂ ਤੇ, ਥਾਣੇ 'ਚ ਗੱਲਬਾਤ ਹੋਈ।
ਉਹ ਚਲਾਏ ਪੁੱਛ ਕਿੰਨੇ ਦੇ ਪਟਾਕੇ ਸੀ?
ਅੱਛਾ, ਕਿੰਨੇ ਦੇ ਪਟਾਕੇ ਸੀਗੇ?
ਪਟਾਕੇ ਸੀ 60,000 ਦੇ ਬਈ,
ਕਿੰਨੇ ਲੱਗੇ?
ਲੱਗ ਤਾਂ ਜੀ 2.5-3 ਲੱਖ ਰੁਪਈਆ ਗਿਆ ਸਾਡਾ।
ਰਾਜੀਨਾਮੇ 'ਚ।
ਉਹ ਰਾਜੀਨਾਮੇ 'ਚ ਕੀ ਜੀ, ਉਹੀ ਬਸ ਪੁਲਿਸ ਵਾਲੇ ਨੇ ਧੱਕਾ ਕਰਤਾ, ਜਦੋਂ ਕਿ ਉਹਨਾਂ ਨੂੰ ਪਤਾ ਹੀ ਕੁਝ ਨਹੀਂ ਸੀ। ਜਦੋਂ ਨੂੰ ਅਸੀਂ ਸਰਪੰਚ ਮੈਂਬਰ ਲੈ ਕੇ ਗਏ, ਉਹਨੇ ਨੂੰ ਸਾਡਾ ਚੱਲ ਆਹ ਬੰਦਾ ਭੋਲਾ ਯਾਰ, ਇਹਨੇ ਪੈਸੇ ਪੂਸੇ ਲਾਤੇ, ਇਹਦੇ ਡੈਡੀ ਡਰਦਾ ਸੀ, ਉਹਨੇ ਦੇਖਿਆ ਨਹੀਂ ਵੀ ਚੱਲ ਕੋਈ ਨਾ, ਬਸ ਐਂ ਉਹਨਾਂ ਤੋਂ ਪੈਸੇ ਪਾਸੇ ਖਾ ਗਏ ਪੁਲਿਸ ਵਾਲੇ।
ਅੱਛਾ, ਇਦਾਂ ਸੀ ਗੱਲ।
ਬਈ ਯਾਰ ਚੱਕਰ ਪਤਾ ਕੀ ਆ, 60,000 ਦੇ ਪਟਾਕੇ ਸੀ, ਅਸੀਂ ਖੁੰਦਕ ਕੱਢਣ ਦੇ ਮਾਰਿਆਂ ਨੇ ਰੁਪਈਏ ਉੱਤੇ ਲਾ ਲਏ। ਚੱਲ ਲੱਗ ਗਏ, ਕੋਈ ਚੱਕਰ ਨਹੀਂ, ਉਹ ਵਿਆਹ 'ਚ ਹੀ ਗਿਣੇ ਜਾਣੇ ਆ, ਪਰ ਉਹ ਚੀਜ਼ ਹੈ ਹੀ ਨਹੀਂ ਸੀ ਜਿਹੜੀ ਇਹਨਾਂ ਨੇ ਬਣਾਤੀ। ਫਿਰ ਹੁਣ ਅਸੀਂ ਇੱਕ ਗੱਲ ਹੀ ਉਹਨਾਂ ਨੂੰ ਉਹਦੇ ਕਹਿਤੀ ਸੀ, ਜਿੱਦੇ ਸਾਡਾ ਜਿੱਦੇ ਹੋਇਆ, ਅਸੀਂ ਕੀ ਕੀਤਾ ਸੀ, ਉਹਨਾਂ ਨੂੰ ਪੁੱਛ ਲਿਆ ਸੀ ਭਾਈ ਇਹ ਮੈਂ ਤੇ ਇਹ ਦੋਨੇ ਅਸੀਂ ਉਹ ਬੰਦੇ ਨੂੰ ਮਿਲ ਗਏ ਜਿਹੜਾ ਬੰਦਾ ਜ਼ਿਆਦੇ ਸੀ। ਅਸੀਂ ਕਿਹਾ ਵੀ ਜੇ ਤੂੰ ਦੇਖਣਾ ਸਿੱਧਾ ਸਿੱਧੇ ਮੱਥੇ ਦੇਖ ਲੈ, ਆਹ ਨਾ ਪੁੱਠੇ ਰੁਪਈਏ ਫੜਾ।
ਕੜਚੀਆਂ ਜਿਹੀਆਂ ਨਾ ਕਰ ਸਾਡੇ ਨਾਲ, ਵੀ ਜੇ ਤੇਰਾ ਕੋਈ ਬਾਹਲਾ ਹੀ ਦੁਸ਼ਮਣੀ ਵਿਰੋਧ ਆ, ਤੂੰ ਸਾਨੂੰ ਸਿੱਧਾ ਆ ਕੇ ਕਹਿ, ਅਸੀਂ ਤੇਰੇ ਨਾਲ ਨਹੀਂ ਮਿਲਦੇ ਕਰਦੇ।
ਪਹਿਲਾਂ ਵੀ ਕੋਈ ਗੱਲ ਸੀ ਕਿ
ਕਦੇ ਵੀ ਨਹੀਂ ਯਾਰ।
ਗੱਲ ਕੁਛ ਨਹੀਂ ਸੀ, ਬਸ ਉਹੀ ਲੱਗਦੇ ਸੀ ਵੀ ਇਹ ਥੋੜੇ ਜਿਹੇ ਚੰਗੇ ਘਰੋਂ ਆ, ਇਹ ਉਹ ਵੀ ਇਹ ਘੁੰਮਦੇ ਫਿਰਦੇ ਆ, ਐਂ ਕੁਛ ਕਰਦੇ ਆ।
ਜਨਾਨੀਆਂ ਵਾਲੀਆਂ ਗੱਲਾਂ ਹੁੰਦੀਆਂ, ਜਿਹੜਾ ਕਿਸੇ ਦਾ ਆਪਾਂ ਘਰ ਟੁੱਟਦਾ। ਹਾਂ, ਜੇ ਕੋਈ ਮੁੰਡਾ ਪੱਕਾ ਹੀ ਨਸ਼ਾ ਕਰਦਾ ਹਨਾ, ਆਪਾਂ ਨੂੰ ਦੀਂਦਾ ਵੀ ਆਹ ਬੰਦਾ ਯਾਰ ਵੀ ਬਾਹਲਾ ਗਲਤ ਨਸ਼ੇ 'ਚ ਵੜਿਆ ਵਾ, ਵੀ ਉੱਥੇ ਆਪਾਂ ਨੂੰ ਧੀ ਧਿਆਣੀ ਦਾ ਜ਼ਰੂਰ ਸਾਥ ਦੇਣਾ ਚਾਹੀਦਾ। ਪਰ ਜੇ ਬੰਦਾ ਸਹੀ ਆ ਯਾਰ, ਉਹਦਾ ਕਾਹਤੋਂ ਭਾਨੀ ਮਾਰਦੇ ਆ? ਇਹ ਤਾਂ ਫਿਰ ਜਮਾਂ ਖੱਚ ਹਰਕਤ ਹੁੰਦੀ ਆ, ਜਿਹਨੂੰ ਆਪਾਂ ਜਮਾਂ ਘਟੀਆ ਤੋਂ ਘਟੀਆ ਹਰਕਤ ਕਹਿੰਦੇ ਆ। ਲੋਕ ਤਾਂ ਦੋ ਰੂਹਾਂ ਦਾ ਮੇਲ ਕਰਾਉਂਦੇ ਆ ਤੇ ਇਹ ਲੋਕ ਹੋਣ ਨਹੀਂ ਦਿੰਦੇ। ਕਿਉਂ ਇਹ ਕਾਹਤੋਂ ਨਹੀਂ ਹੋਣ ਦਿੰਦੇ ਬਈ? ਇਹਨਾਂ ਦੀ ਕਿਹੜਾ ਆਪਦੀ ਜੰਮੀ ਵੀ ਆ, ਉਹ ਦਿੱਤੀ ਤਾਂ ਅਗਲਿਆਂ ਨੇ ਦੇਣੀ ਧੀ, ਇਹਨਾਂ ਦੇ ਕਿਹੜਾ ਆਈਆਂ ਨਹੀਂ ਆ।
ਸਾਥ ਦਿੱਤਾ ਪਰ ਸਰਪੰਚ ਨੇ ਜਾਂ ਪਿੰਡ ਦੇ ਨੇ?
ਫੁੱਲ ਸਰਪੰਚ, ਜਿੰਨੇ ਮੈਂਬਰ ਜਿੰਨੇ ਸਰਪੰਚ ਸੀਗੇ ਆਪਣੇ, ਸਾਰਿਆਂ ਨੇ ਸਾਥ ਦਿੱਤਾ।
ਅੱਛਾ, ਹੁਣ ਉਹ ਜਿਹੜੇ ਬੰਦੇ ਆ ਉਹਨਾਂ ਨਾਲ ਕੀ ਬਾਤ ਗੱਲਬਾਤ ਕੀ ਹੋਊਗੀ ਉਹਨਾਂ ਦੀ?
ਉਹਨਾਂ ਨਾਲ ਹੁਣ ਅਸੀਂ ਇੱਕ ਸਿੱਧੀ ਪੱਟ ਤੇ ਮਾਰ ਕੇ ਥਾਪੀ ਕਹਿਤਾ ਵੀ ਜੇ ਤੁਸੀਂ ਬੰਦਿਆਂ ਵਾਂਗੂ ਦੇਖਣਾ ਸਾਡੇ ਨਾਲ ਸਿੱਧੀ ਦੇਖ ਲਓ, ਠੀਕ ਆ, ਵੀ ਆਹ ਫੁੱਦੂ ਹਰਕਤਾਂ ਨਾ ਕਰੋ, ਇਹ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ। ਪਹਿਲਾਂ ਤੁਸੀਂ ਵਿਆਹ 'ਚ ਭਾਨੀਆਂ ਮਾਰੀ ਗਏ, ਹੁਣ ਆਹ ਗਲਤ ਵੀਡੀਓ ਪੇਸ਼ ਕਰੀ ਜਾਂਦੇ।
ਤੇ ਪਿੰਡਾਂ ਦੇ ਵਿੱਚ ਹੀ ਇਹੋ ਜਿਹੇ ਬੰਦੇ ਕਾਹਤੋਂ ਹੁੰਦੇ ਆ ਬਈ?
ਬਈ ਆਪਾਂ ਤਾਂ ਪਿੰਡਾਂ ਦਾ ਤਾਂ ਪਤਾ ਨਹੀਂ, ਕਈਆਂ ਦਾ ਹੁੰਦਾ ਯਾਰ ਆਂਢ ਗੁਆਂਢ, ਪਰ ਸਾਡਾ ਆਂਢ ਗੁਆਂਢ ਤਾਂ ਬਾਹਲਾ ਫੁੱਦੂ ਆ ਬਾਬੇ, ਵੀ ਐਵੇਂ ਲੱਗੀ ਜਾਂਦੇ ਆ। ਪਰ ਆਪਾਂ ਉਹ ਬੰਦਿਆਂ ਨੂੰ ਸਿੱਧਾ ਕਹਿਣਾ ਚਾਹੁੰਦੇ ਆ ਵੀ ਜੇ ਬਈ ਕੋਈ ਤੁਹਾਡਾ ਵੈਰ ਵਿਰੋਧ ਹੈਗਾ, ਤੁਸੀਂ ਸਿੱਧੇ ਸਿਰ ਮੱਥੇ ਟੱਕਰੋ, ਵੀ ਆਹ ਜਨਾਨੀਆਂ ਵਾਲੀਆਂ ਲਿਚਕੜਚੀਆਂ ਨਾ ਕਰੋ ਲੁਕ ਛਿਪ ਕੇ। ਹਾਂ, ਜੇ ਤੁਸੀਂ ਸਾਨੂੰ ਕਹਿੰਦੇ ਹੋ ਵੀ ਇਹ ਤੁਹਾਡੇ ਨਾਲ ਦੇਖਣਾ, ਸਿੱਧਾ ਆਓ, ਅਸੀਂ ਨਹੀਂ ਆਉਂਦੇ ਤੇ ਸਾਨੂੰ ਥੂ ਕਹਿ ਦਿਓ, ਸਾਡੇ ਮੂੰਹ ਤੇ ਥੁੱਕੋ ਹਨਾ, ਅਸੀਂ ਮੁੱਛ ਕਟਾ ਦਾਂਗੇ ਬਾਬਾ ਜੇ ਆਹ ਬੰਦੇ ਅਸੀਂ ਨਾ ਆਏ, ਠੀਕ ਹੈ। ਤੁਸੀਂ ਸਿੱਧਾ ਕਹੋ ਸਾਨੂੰ, ਇਹ ਲਿਚਕੜਚੀਆਂ ਕਿਉਂ ਕਰ ਰਹੇ ਆ, ਬੇਫਾਲਤੂ ਫਸਾਉਣ ਦੀ ਕੋਸ਼ਿਸ਼ ਕਰ ਰਹੇ ਵੀ ਇਹਨਾਂ ਨੂੰ ਐ ਵੀ ਇਹ ਜੇਲ੍ਹਾਂ ਹੁਣ ਨਿਬੜਿਆ ਜੀ।
ਹੁਣ ਨਿਬੜ ਗਿਆ, ਹੁਣ ਨਿਬੜ ਗਿਆ।
ਪਿੰਡਾਂ ਦੇ ਵਿੱਚ, ਪਿੰਡਾਂ ਦੇ ਹਨਾ ਤੁਹਾਨੂੰ ਦੱਸਿਆ ਹੀ ਆ ਵੀ ਜਿਹੜੇ ਸ਼ਹਿਰ ਦੇ ਲੋਕ ਨਹੀਂ ਪਤਾ ਲੱਗਦਾ, ਜਿਹੜੇ ਪਿੰਡਾਂ ਦੇ ਹੁੰਦੇ, ਪਿੰਡਾਂ ਦੇ ਲੋਕ ਮੋਹ ਵੀ ਕਰਦੇ ਆ, ਪਿਆਰ ਵੀ ਕਰਦੇ ਆ, ਨਫ਼ਰਤ ਵੀ ਕਰਨ ਲੱਗ ਜਾਂਦੇ ਆ। ਜਿਵੇਂ ਹੁਣ ਸਾਡੇ ਘਰੇ ਬੰਦਾ ਆਉਂਦਾ ਸੀਗਾ, ਸਾਡੇ ਬਹਿੰਦਾ ਸੀ, ਸਾਡੇ ਬੁੜੀਆਂ ਆਉਂਦੀਆਂ ਸੀਗੀਆਂ ਤੇ ਨਾਲੇ ਈਰਖਾ ਕਰਦੇ ਸੀ, ਨਾਲੇ ਸਾਡੇ ਤੇ ਭਾਨੀਆਂ ਮਾਰ ਦਿੰਦੇ ਸੀ। ਇਹ ਦੋਗਲੀ ਨੀਤੀ ਖੇਡਦੇ ਆ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਲੋਕ ਆ। ਇਹ ਪਤਾ ਨਹੀਂ ਕਿਉਂ ਇੱਕ ਦੂਜੇ ਤੇ ਲੱਗਦੇ ਆ। ਰਹਿ ਸਾਰਾ ਕੁਝ ਇੱਥੇ ਜਾਣਾ, ਨਾਲ ਕਿਸੇ ਨੇ ਨਹੀਂ ਲੈ ਜਾਣਾ। ਜਿਹੜੀ ਇਹ ਗੱਲ ਆ, ਇਹ 'ਚ ਲੋਕ ਹੁਣ ਸੀਰੀਅਸ ਹੀ ਨਹੀਂ ਹੋਏ। ਜੰਗ ਦੀ ਗੱਲ ਕਰਦੇ ਆ, ਕਿੰਨੀਆਂ ਵੀਡੀਓ ਪਾਕਿਸਤਾਨ ਵੱਲੋਂ ਪਈਆਂ ਹਨਾ, ਸਾਡਾ ਪਾਣੀ ਖੋਲ੍ਹ ਦਿਓ, ਅਸੀਂ ਉਹ ਕਰਤਾ ਸੀ, ਮੋਦੀ ਨਹਾਉਣ ਜਾਣਾ ਸੀ, ਆਹ ਕਰਨਾ ਹਨਾ। ਇੱਧਰੋਂ ਆਪਣੇ ਕਿੰਨਾ ਕੁਝ ਹੋਇਆ, ਜੇ ਬੰਬ ਡਿੱਗ ਪੈਂਦਾ ਸੀ, ਲੋਕ ਟਰੈਕਟਰ ਮੋਟਰਸਾਈਕਲ ਚੱਕ ਕੇ ਦੇਖਣ ਉੱਠ ਜਾਂਦੇ ਸੀ। ਉਹ ਡਰਿੱਲ ਜੀ ਨੇ ਪੰਗੇ ਲਈ ਗਏ ਹਨਾ, ਉਹ ਉਹਦੇ ਡੰਡਾ ਮਾਰਿਆ, ਡਾਂਗ ਜੀ ਲਈ ਫਿਰਦਾ, ਉਹ ਚੱਲ ਪਈ।
ਜੰਗ ਤਾਂ ਇਹਨਾਂ ਨੇ ਦੇਖੀ ਨਹੀਂ ਬਈ ਹਲੇ, ਜੰਗ ਤਾਂ ਨਾ ਇਹਨਾਂ ਨੇ ਇਕੱਲਾ ਨਾਂ ਸੁਣਿਆ, ਦੇਖੀ ਨਹੀਂ। ਦੇਖੀ ਤਾਂ ਉਹਨਾਂ ਨੇ ਆ ਜਿਨ੍ਹਾਂ ਨੂੰ ਪਤਾ। ਉਹ ਤਾਂ ਮਿੰਨਤਾਂ ਕਰਦੇ ਆ ਬਈ ਵੀ ਜੰਗ ਹੋਵੇ ਨਾ।
ਉਜਾੜਾ ਹੋਇਆ।
ਵੀ ਲੋਕਾਂ ਦੇ ਯਾਰ ਚੁੱਲ੍ਹਿਆਂ ਤੇ ਸਾਗ ਰਿੰਦੇ ਰਹਿ ਗਏ ਸੀ, ਠੀਕ ਆ, ਲੋਕਾਂ ਦੇ ਮਾਂ
ਜੰਗ ਨੂੰ ਮਖੌਲ ਬਣਾ ਕੇ ਤੇ ਇਹਦੇ ਵਿੱਚ ਹੀ ਦੁਸ਼ਮਣੀਆਂ ਕੱਢੀ ਜਾਂਦੇ ਆ।
ਹੋਰ ਕੀ, ਵੀ ਲੋਕਾਂ ਦੇ ਨਾ ਮਾਂ ਪਿਓ ਪੁੱਤ ਪਤਾ ਨਹੀਂ ਕਿੱਥੇ ਕਿੱਥੇ ਵਿਛੜ ਗਏ, ਕੋਈ ਕਿੱਧਰ ਰਹਿ ਗਿਆ, ਕੋਈ ਕਿੱਧਰ ਰਹਿ ਗਿਆ। ਜਦੋਂ ਪੰਜਾਬ ਦੀ ਵੰਡ ਹੋਈ ਆ, ਕੋਈ ਕਈਆਂ ਦੇ ਘਰ ਇੱਧਰ ਆ ਗਏ,
ਹੁਣ ਕੀ ਕੀ ਕਹਿਣਾ ਚਾਹੁੰਦੇ ਹੋ ਹੁਣ ਵੀ ਉਹ ਲੋਕਾਂ ਨੂੰ ਸੁਧਰਨਾ ਚਾਹੀਦਾ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਇੱਕ ਗੱਲ ਕਹਿਣਾ ਵੀ ਇਹਨਾਂ ਨੇ ਨਾ ਜਿਨ੍ਹਾਂ ਨੇ ਸੰਤਾਪ ਹੰਢਾਇਆ ਇਹਦਾ, ਹੁਣ ਲਹਿੰਦਾ ਪੰਜਾਬ ਚੜ੍ਹਦਾ ਪੰਜਾਬ 47 ਚ ਉਜੜਿਆ, ਉਹ ਜਿਨ੍ਹਾਂ ਨੇ ਸੰਤਾਪ ਹੰਢਾਇਆ, ਜਿਹੜੇ ਬਜ਼ੁਰਗ ਅੱਜ ਜਿਉਂਦੇ ਆ ਨਾ, ਉਹਨਾਂ ਨੂੰ ਪੁੱਛ ਕੇ ਦੇਖੋ, ਜਿਨ੍ਹਾਂ ਦੇ ਅੱਖਾਂ ਦੇ ਸਾਹਮਣੇ ਧੀਆਂ ਭੈਣਾਂ ਮਰੀਆਂ, ਉਧਰੋਂ ਵੀ ਤੇ ਇੱਧਰੋਂ ਵੀ। 84 ਚ ਆਪਾਂ ਕੀ ਕੁਛ ਨਹੀਂ ਦੇਖਿਆ। ਉਦੋਂ ਬਾਅਦ ਤਿੰਨ ਲੜਾਈਆਂ ਲੱਗੀਆਂ, 65, 71 ਤੇ ਕਾਰਗਿਲ ਦੀ ਹਨਾ, ਉੱਥੇ ਜਿਹੜੇ ਪੁੱਤ ਸ਼ਹੀਦ ਹੋਏ ਆ, ਜਿਹੜੇ ਬਾਰਡਰਾਂ ਦੇ ਨੇੜੇ 20-20 ਕਿਲੋਮੀਟਰ ਖਾਲੀ ਕਰਾਉਂਦੇ ਆ, ਅੱਜ ਮਹਿਲਾਂ ਵਰਗੇ ਘਰ ਛੱਡ ਕੇ ਯਾਰ ਤੇ ਉਹਨਾਂ ਨੂੰ ਰਹਿਣਾ ਪੈਂਦਾ ਹਨਾ, ਜਾਂ ਕਿਸੇ ਦੇ ਘਰੇ ਰਹਿਣਾ ਪੈਂਦਾ, ਜਾਂ ਉਹਨਾਂ ਨੂੰ ਝੋਪੜੀ ਬਣਾ ਕੇ ਦਿੰਦੇ, ਕੁੱਲੀਆਂ ਬਣਾ ਕੇ ਦਿੰਦੇ ਉਹਨਾਂ 'ਚ ਹਨਾ, ਉਹਨਾਂ ਨੂੰ ਪਤਾ ਜਿਨ੍ਹਾਂ ਦਾ ਉਜਾੜਾ ਹੁੰਦਾ।
ਇਹ ਲੋਕ ਨਾ ਕਰੇ।
ਇਹ ਮਜ਼ਾਕ ਨਾ ਬਣਾਇਆ ਕਰੋ। ਜਿਨ੍ਹਾਂ ਦੇ ਉੱਜੜਦੇ ਆ, ਜਿਨ੍ਹਾਂ ਦੇ ਪੁੱਤ ਫੌਜੀ ਬੈਠੇ ਆ, ਉਹਨਾਂ ਸੁਹਾਗਣਾਂ ਨੂੰ ਪੁੱਛੋ, ਉਹਨਾਂ ਮਾਵਾਂ ਨੂੰ ਪੁੱਛੋ, ਉਹਨਾਂ ਪੁੱਤਾਂ ਠੀਕ ਹੈ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਉਹ ਮੁੰਡਾ ਜਿਹਦਾ ਵਿਆਹ ਹੋਣਾ ਸੀਗਾ ਤੇ ਪਿੰਡ ਦੇ ਵਿੱਚ ਭਾਨੀ ਵੱਜ ਜਾਂਦੀ ਸੀ ਹਰ ਵਾਰੀ। ਤੇ ਕਹਿੰਦੇ ਵੀ ਹੁਣ ਇਹੋ ਜਿਹੀ ਗੱਲਬਾਤ ਹੋਈ ਸੀ, ਮਖੌਲ ਬਣਾਈ ਬੈਠੇ ਆ ਇਹੋ ਜਿਹੀ ਚੀਜ਼ ਨੂੰ ਵੀ ਵੀਡੀਓ ਪਹਿਲਾਂ ਹੀ ਬਣਾ ਕੇ ਰੱਖ ਲਈ, ਵਿਆਹ ਤਾਂ ਇਹਨਾਂ ਪਹਿਲਾਂ ਹੀ ਹੋ ਗਿਆ ਸੀਗਾ ਤੇ ਵੀਡੀਓ ਬਣਾ ਕੇ ਰੱਖ ਲਈ ਐਂਟੀ ਪਾਰਟੀ ਨੇ, ਪੁਲਿਸ ਮੂਹਰੇ ਭੇਜਤੀ ਵੀ ਇਹ ਨਾ 6 ਮਈ 7 ਮਈ ਨੂੰ ਜਿਹੜੇ ਹੈਗੇ ਮੌਕ ਡਰਿਲ ਲੱਗੀ ਸੀ ਤੇ ਉਹਦੇ ਇਹਨਾਂ ਨੇ ਵੀਡੀਓ ਅਪਲੋਡ ਕਰਤੀ ਵੀ ਪਿੰਡ ਦੇ ਵਿੱਚ ਬਈ ਆਹ ਚੀਜ਼ਾਂ ਹੋ ਰਹੀਆਂ, ਥਾਣੇ ਵਿੱਚ ਭੇਜਤੀ ਤੇ ਜਿਹਦੇ ਕਰਕੇ ਇਹਨਾਂ ਤੇ ਕੇਸ ਹੋ ਗਿਆ। ਇਹੋ ਜਿਹੇ ਫੁੱਦੂ ਬੰਦਿਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਇਹੋ ਜਿਹਾ ਕੰਮ ਨਾ ਕਰਿਆ ਕਰੋ। ਜਿਹੜਾ ਕੁਝ ਹੋਣਾ ਪੰਜਾਬ ਦੇ ਵਿੱਚ ਉਹ ਹੋਣਾ ਹੀ ਹੋਣਾ। ਜਿਹੜਾ ਰੱਬ ਨੇ ਲਿਖਤਾ ਵੀ ਇਹਦਾ ਵਿਆਹ ਹੋਣਾ ਤੇ ਹੋਣਾ ਹੀ ਹੋਣਾ, ਕੋਈ ਇਹੋ ਜਿਹਾ ਮਾਂ ਦਾ ਜਾਇਆ ਹੈ ਨਹੀਂ ਜਿਹੜਾ ਵੀ ਇਹਨੂੰ ਚੀਜ਼ ਨੂੰ ਰੋਕ ਸਕੇ। ਪਹਿਲੀ ਗੱਲ ਤਾਂ ਇਹ ਆ। ਦੂਜੀ ਗੱਲ ਇਹ ਆ ਵੀ ਜਿਨ੍ਹਾਂ ਨੇ ਇਹ ਚੀਜ਼ ਵੇਖੀ ਆ ਨਾ, ਵੀ ਇਹੋ ਜਿਹੇ ਮਾਹੌਲ ਵੇਖੇ ਆ, ਪੰਜਾਬ ਉੱਜੜਦਾ ਜਿਹਨੇ ਵੇਖਿਆ, ਉਹਨੂੰ ਪੁੱਛ ਕੇ ਵੇਖਿਓ ਵੀ ਕਿਵੇਂ ਕਿਵੇਂ ਆਪਣੇ ਘਰ ਨੂੰ ਛੱਡ ਕੇ ਉਹ ਕਿਸੇ ਹੋਰ ਪਿੰਡ ਜਾਂਦੇ, ਆਪਣੇ ਵਸੇ ਵਸੇ ਵਸਾਏ ਘਰ ਛੱਡ ਕੇ ਤੁਰ ਜਾਂਦੇ ਆ ਤੇ ਜਿੱਥੇ ਕੱਖ ਨਹੀਂ ਰਹਿੰਦਾ ਬਾਅਦ ਦੇ ਵਿੱਚ। ਜਦੋਂ ਉਹ ਉੱਥੇ ਆ ਕੇ ਫੇਰ ਵਸੋਂ ਕਰਦੇ ਆ, ਫੇਰ ਆਪਣੀ ਫਸਲ ਨੂੰ ਉਗਾਉਂਦੇ ਆ ਤੇ ਉੱਥੇ ਕਹਿੰਦੇ ਬੰਬ ਦੱਬੇ ਰਹਿ ਜਾਂਦੇ ਜਿਹੜੇ ਫਟ ਜਾਂਦੇ ਆ ਬਾਅਦ ਦੇ ਵਿੱਚ ਵੀ। ਇਹੋ ਜਿਹੀਆਂ ਗੱਲਾਂ ਬਹੁਤ ਸੁਣੀਆਂ ਆਪਾਂ, ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹੋ ਜਿਹਾ ਕਹਿਰ ਹੋਇਆ ਨਾ ਉਹਨਾਂ ਨੂੰ ਪਤਾ। ਤੇ ਪਿੰਡਾਂ ਵਿੱਚ ਇਹੋ ਜਿਹਾ ਰੀਤੀ ਰਿਵਾਜ ਚੱਲਿਆ ਹੀ ਹੋਇਆ, ਜਿਹੜੇ ਭਾਨੀ ਮਾਰਦੇ ਆ। ਇਹੋ ਜਿਹੇ ਫੁੱਦੂ ਬੰਦਿਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਬਈ ਇਹੋ ਜਿਹਾ ਕੰਮ ਨਾ ਕਰਿਆ ਕਰੋ, ਬਹੁਤ ਗਲਤ ਗੱਲ ਆ। ਇਹੋ ਜਿਹੇ ਪਿੰਡਾਂ ਦੇ ਵਿੱਚ ਇਹੋ ਜਿਹੇ ਬੰਦੇ ਹੁੰਦੇ ਹੀ ਹੁੰਦੇ ਆ। ਸਾਰੇ ਲੋਕਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਿਹੜਾ ਕੁਝ ਹੈਗਾ ਤੇ ਉਹ ਹੈਗਾ ਹੀ ਆ ਤੇ ਜਿਹੜਾ ਕੁਝ ਹੋਣਾ ਉਹ ਹੋਣਾ ਹੀ ਆ। ਇਸ ਕਰਕੇ ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।